ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਮਹਿਕਮੇ ਦੇ ਵਿੱਚ ਕੁਝ ਪੋਸਟਾਂ ਕੱਢੀਆਂ ਗਈਆਂ, ਉਹ ਕਿੰਨੀਆਂ ਪੋਸਟਾਂ ਨੇ, ਕੌਣ ਕੌਣ ਅਪਲਾਈ ਕਰ ਸਕਦਾ, ਉਹਦੇ ਬਾਰੇ ਡਿਟੇਲ ਵਿੱਚ ਆਪਾਂ ਡਿਸਕਸ ਕਰਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਦੋਸਤੋ, ਇਹ ਜਿਹੜੀਆਂ ਪੋਸਟਾਂ ਟੋਟਲ ਇਕਾਹਠ ਸੌ ਦਸ ਨੇ, ਜਿਹਦੇ ਵਿੱਚ ਤੇਰਾਂ ਸੌ ਸੋਲਾਂ ਆਂਗਣਵਾੜੀ ਵਰਕਰ ਨੇ ਅਤੇ ਸੰਤਾਲੀ ਸੌ ਚੁਰਾਨਵੇਂ Anganwadi Helper ਨੇ। ਅਤੇ ਜਿਹੜੀ ਸੈਲਰੀ ਆ ਉਹ ਅਕੋਰਡਿੰਗ ਟੂ ਪੰਜਾਬ ਸਰਕਾਰ ਦੇ ਰੂਲ ਮੁਤਾਬਕ ਮਿਲੂਗੀ। ਕੁਆਲੀਫਿਕੇਸ਼ਨ ਦਸਵੀਂ ਪਲੱਸ ਟੂ ਆ ਅਤੇ ਏਜ ਲਿਮਿਟ ਅਠਾਰਾਂ ਤੋਂ ਸੈਂਤੀ ਸਾਲ ਦੇ ਵਿਚਕਾਰ ਵਾਲਾ ਕੋਈ ਵੀ ਭਰ ਸਕਦਾ। ਅਤੇ ਇਹਦੇ ਜਿਹੜੇ ਫਾਰਮ ਆ ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਅਤੇ ਆਖਰੀ ਤਰੀਕ ਹੈਗੀ ਫਾਰਮ ਭਰਨ ਦੀ ਦਸ ਦਸੰਬਰ ਦੋ ਹਜ਼ਾਰ ਪੱਚੀ। ਅਤੇ ਵੈਬਸਾਈਟ ਤੁਸੀਂ ਦੇਖ ਸਕਦੇ ਹੋ S S W C D dot Punjab dot G O V dot in website ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਇਹਦਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ? ਸਿਰਫ ਫੀਮੇਲ ਹੀ ਅਪਲਾਈ ਕਰ ਸਕਦੀ ਹੈ, ਮੇਲ ਨਹੀਂ ਕਰ ਸਕਦੇ। ਪੰਜਾਬ ਦਾ ਰੈਜ਼ੀਡੈਂਟ ਹੋਣਾ ਚਾਹੀਦਾ, ਸਰਟੀਫਿਕੇਟ ਜ਼ਰੂਰੀ ਆ, ਪੰਜਾਬ ਦਾ ਡੋਮੀਸਾਈਲ ਸਰਟੀਫਿਕੇਟ, ਅਤੇ ਘੱਟ ਤੋਂ ਘੱਟ ਬਾਰ੍ਹਵੀਂ ਦਸਵੀਂ ਪਾਸ ਕੀਤੀ ਹੋਵੇ ਪੰਜਾਬੀ ਸਬਜੈਕਟ ਦੇ ਨਾਲ ਅਤੇ ਪੰਜਾਬੀ ਦੀ ਨੌਲੇਜ ਹੋਵੇ, ਉਹ ਹੀ ਸਿਰਫ ਇਹਨੂੰ ਭਰ ਸਕਦੇ ਆ। ਅਤੇ ਇਹਦੇ ਵਿੱਚ ਅਤੇ ਇਹਦੇ ਵਿੱਚ ਜਿਹੜੀ ਏਜ ਲਿਮਟ ਅਠਾਰਾਂ ਤੋਂ ਸੈਂਤੀ ਸਾਲ ਆ। ਇਹਦੀ ਫੀਸ ਹੈ ਜਿਹੜੀ ਔਨਲਾਈਨ ਉਹ ਜਨਰਲ ਕੈਂਡੀਡੇਟਸ ਲਈ ਪੰਜ ਸੌ ਆ ਅਤੇ S C B C E W S ਲਈ ਦੋ ਸੌ ਪੰਜਾਹ ਰੁਪਏ ਆ। ਸਿਲੈਕਸ਼ਨ ਪ੍ਰੋਸੀਜਰ ਇਹਦਾ, ਤੁਸੀਂ ਜਿਵੇਂ ਹੀ ਇਹਨੂੰ ਭਰ ਦੋਗੇ ਪੋਸਟ ਨੂੰ, ਉਸ ਤੋਂ ਬਾਅਦ ਇਹਦੀ ਮੈਰਿਟ ਲਿਸਟ ਬਣਨੀ ਹੈ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਾਈ ਹੋਣੇ ਅਤੇ ਇੰਟਰਵਿਊ ਹੋਣੀ ਹੈ। ਇਹਦਾ ਕੋਈ ਪੇਪਰ ਜਾਂ ਐਗਜ਼ਾਮ ਨਹੀਂ ਹੋਣਾ ਗਾ। ਡਿਸਟ੍ਰਿਕਟ ਦੇ ਹਿਸਾਬ ਨਾਲ ਇਹ ਪੋਸਟਾਂ ਦੀ ਵੰਡ ਤੁਹਾਡੇ ਬਿਲਕੁਲ ਸਾਹਮਣੇ ਆ। ਐਸ ਸੀ ਬੀ ਸੀ ਰਾਖਵੀਆਂ, ਐਸ ਸੀ ਬੀ ਸੀ ਅਣਰਾਖਵੀਆਂ, ਆਂਗਣਵਾੜੀ ਵਰਕਰਾਂ ਦੀਆਂ ਅਤੇ ਹੈਲਪਰਾਂ ਦੀਆਂ ਕਿੰਨੀਆਂ ਪੋਸਟਾਂ ਨੇ। ਤੁਸੀਂ ਆਪਣੇ ਕੰਸਰਨਡ ਜ਼ਿਲ੍ਹੇ ਦੇ ਹਿਸਾਬ ਨਾਲ ਪੋਸਟ ਅਪਲਾਈ ਕਰ ਸਕਦੇ ਹੋ। ਜਦੋਂ ਤੁਸੀਂ ਅਪਲਾਈ ਕਰੋਗੇ, ਉਦੋਂ ਤੁਸੀਂ ਆਪਣਾ ਜ਼ਿਲ੍ਹਾ ਦੱਸ ਕੇ ਅਸੀਂ ਕਿਹੜੇ ਜ਼ਿਲ੍ਹੇ ਵਿੱਚ ਅਪਲਾਈ ਕਰਨਾ, ਇਹ ਪੋਸਟ ਫਿਲ ਕਰ ਸਕਦੇ ਹੋ। ਇਹ ਸੀ ਕੁਝ ਪੋਸਟਾਂ ਜਿਹੜੀਆਂ S S W C D Punjab government ਦਾ ਮਹਿਕਮਾ ਉਹ 'ਚ ਕੱਢੀਆਂ ਗਈਆਂ। ਇਨਫੋਰਮੇਸ਼ਨ ਚੰਗੀ ਲੱਗੀ ਹੋਵੇ, ਅੱਗੇ ਜ਼ਰੂਰ ਸ਼ੇਅਰ ਕਰਨਾ।